ਦੋਸਤੋ, ਇਹ ਮੈਂ ਜਾ ਰਿਹਾ ਵੇਈ ਨਦੀ ਦੇ ਕਿਨਾਰੇ ਤੇ Sultanpur lodhi ਪਹੁੰਚੇ ਹਾਂ ਤੇ ਇਹ ਉਹ ਗੁਰਦੁਆਰਾ ਹੈ, ਗੁਰਦੁਆਰਾ ਸੰਤ ਘਾਟ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਮੂਲ ਮੰਤਰ ਸਾਹਿਬ ਦਾ ਉਚਾਰਨ ਕੀਤਾ ਸੀ। ਤੇ ਇਹ Gurdwara hat sahib ਦੇ ਵਿੱਚ ਉਹ ਪੁਰਾਤਨ ਵੱਟੇ ਜਿਹਦੇ ਨਾਲ ਗੁਰੂ ਜੀ ਤੇਰਾਂ ਤੇਰਾਂ ਤੋਲਿਆ ਕਰਦੇ ਸੀ। ਤੇ ਇਹ ਉਹ ਜਗ੍ਹਾ ਗੁਰੂ ਕਾ ਬਾਗ, ਜਿੱਥੇ ਗੁਰੂ ਜੀ ਦੇ ਦੋਨੇ ਸਪੁੱਤਰਾਂ ਦਾ ਜਨਮ ਹੋਇਆ ਸੀ। ਅੱਜ Sultanpur lodhi ਦੇ ਸਾਰੇ ਜਿਹੜੇ ਗੁਰਦੁਆਰੇ ਨੇ ਤੁਹਾਨੂੰ ਵਿਖਾ ਦੇਣੇ ਨੇ ਤੇ ਕੋਈ ਦੋ ਕਿਲੋਮੀਟਰ ਦੂਰ ਹੈ, ਕੋਈ ਤਿੰਨ। ਗੁਰਦੁਆਰਾ hat sahib, ਅੰਤਰਯਾਮਤਾ, ਸਿਰਾ ਸਾਹਿਬ, ਕੋਠੜੀ ਸਾਹਿਬ, ਗੁਰੂ ਕਾ ਬਾਗ, ਗੁਰਦੁਆਰਾ ਸੰਤ ਘਾਟ ਤੇ ਇਹ ਸਾਰੇ ਗੁਰਦੁਆਰੇ, ਮਤਲਬ Gurdwara ber sahib ਤੋਂ ਆਪਾਂ ਸ਼ੁਰੂ ਕਰ ਲਈਏ ਭਾਵੇਂ।
ਕਪੂਰਥਲੇ ਦੀ ਧੁੰਦ ਦਿਖਾਈ ਕੁਛ ਦੇ ਨਹੀਂ ਸੀ ਰਿਹਾ, ਇਸ ਕਰਕੇ ਕੋਸ਼ਿਸ਼ ਬੜੀ ਕਰੀ ਜੇ ਕੋਈ ਮਹਿਲ ਵਿਖਾਉਂਦੇ ਸਾਂ ਤਾਂ ਵੀ ਉਹਤੇ ਧੁੰਦ ਪਈ ਜਿਵੇਂ ਉਹ ਸਾਹਮਣੇ ਘਰ ਨਹੀਂ ਵਿਖਾਈ ਦੇ ਰਿਹਾ, ਇਸ ਕਰਕੇ ਥੋੜਾ ਕੰਮ ਔਖਾ ਹੋ ਗਿਆ ਸੀ। ਧੁੰਦ ਕਰਕੇ ਬਹੁਤਾ ਵੇਖ ਨਹੀਂ ਸਕੇ, ਲੇਕਿਨ ਚਲੋ ਹੌਲੀ ਹੌਲੀ ਸਫ਼ਰ ਕਵਰ ਕਰਦੇ ਹਾਂ। ਤੇ ਸਾਹਮਣੇ ਲਿਖਿਆ Sultanpur lodhi, ਹਾਲਾਂਕਿ ਮਖੂ ਮੈਂ ਆਉਂਦਾ ਹੋ ਕੇ ਆਇਆ ਸੀ ਉਹ ਵਾਲੇ ਰੋਡ ਤੋਂ।
Sultanpur lodhi ਕਪੂਰਥਲੇ ਜ਼ਿਲ੍ਹੇ ਦੀ ਤਹਿਸੀਲ ਹੈ ਇੱਕ, ਤੇ ਇਹ ਨਾ ਦਿੱਲੀ ਤੋਂ ਲਾਹੌਰ ਜਾਣ ਵਾਲਾ ਜਿਹੜਾ ਪ੍ਰਾਚੀਨ ਵਪਾਰ ਮਾਰਗ ਹੁੰਦਾ ਸੀ ਉਹਦਾ ਕੇਂਦਰ ਬਿੰਦੂ ਵੀ ਰਿਹਾ ਕਿਸੇ ਵੇਲੇ। ਇੱਥੇ ਰੁਕਿਆ ਜੇ ਥੋੜ੍ਹੀ ਜਿਹੀ ਅੱਗੇ ਆ ਕੇ ਨਾ ਆਪਾਂ, ਇਹ ਹੈਗਾ ਰੇਲ ਕੋਚ ਫੈਕਟਰੀ ਕਪੂਰਥਲਾ। ਦੋ ਤਿੰਨ ਗੇਟ ਸੀ ਇਹਦੇ, ਉਹ ਸਾਹਮਣੇ ਆ ਵੇਖੋ ਗਾਡਰ ਜਿਹਾ ਚੁੱਕਿਆ ਹੋਇਆ ਭਾਈ ਨੇ। ਇੱਥੇ ਯਾਨੀ ਕਿ ਰੇਲ ਦੀਆਂ ਲਾਈਨਾਂ ਕਹਿ ਲਓ, ਸਾਰਾ ਸਮਾਨ ਇੰਜਣ ਯਾਨੀ ਕਿ ਬਣਦੇ ਨੇ, rail coach factory R C F. ਤੇ ਅੱਗੇ ਆਪਾਂ ਆ ਕੇ ਹੁਣ ਪਹੁੰਚ ਜਾਣਾ Sultanpur lodhi ਧੁੰਦ ਦੇ ਵਿੱਚੋਂ। Sultanpur lodhi ਮੈਂ ਪਹੁੰਚ ਗਿਆ ਤੇ ਸਾਹਮਣੇ ਸਮਾਰਕ ਬਣੀ ਹੈ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਦੀ। ਤੇ ਮੈਂ ਬਹੁਤ ਛੋਟਾ ਹੁੰਦਾ ਜਦੋਂ ਇੱਧਰ ਆਇਆ ਤੇ ਗੁਰਦੁਆਰਾ ਸਾਹਿਬ ਇੱਥੇ ਸਾਰੇ ਸ਼ਹਿਰ 'ਚ ਹੀ ਨੇ ਤੇ ਸੱਤ ਅੱਠ ਗੁਰਦੁਆਰਾ ਸਾਹਿਬ ਨੇ, ਪਤਾ ਨਹੀਂ ਲੱਗ ਰਿਹਾ ਵੀ ਕਿੱਧਰੋਂ ਸ਼ੁਰੂ ਕਰੀਏ। ਇੱਕ ਤੇ ਧੁੰਦ ਪਈ ਸੀ, ਰਾਵਾਂ ਦਾ ਪਤਾ ਨਾ ਲੱਗੇ। ਨਾਲ ਇੱਕ ਵੀਰ ਦੁਕਾਨਦਾਰ ਨੂੰ ਪੁੱਛਿਆ, ਉਹਨੇ ਫਿਰ ਮੈਨੂੰ ਇਸ ਪਾਸੇ ਪਾਇਆ। ਇਹ ਬੱਸ ਸਟੈਂਡ ਹੈ Sultanpur lodhi ਦਾ। ਸਭ ਤੋਂ ਪਹਿਲਾਂ ਪਹੁੰਚਿਆ Gurdwara ber sahib. ਇਹ ਤੁਸੀਂ ਵੇਖ ਹੀ ਲਿਆ ਸੀ ਤੇ ਇੱਥੇ ਯਾਨੀ ਕਿ ਲਿਖਿਆ ਕਿ ਕਿਹੜਾ ਗੁਰਦੁਆਰਾ ਕਿੰਨੀ ਦੂਰੀ ਤੇ ਹੈ। ਤੇ ਇਹ ਸਾਹਮਣੇ ਤੁਸੀਂ ਵੇਖ ਰਹੇ ਹੋ ਭਾਈ ਮਰਦਾਨਾ ਜੀ ਦੀਵਾਨ ਹਾਲ, ਗੁਰੂ ਜੀ ਦੇ ਨਾਲ ਰਹੇ ਸੀ ਕਿੰਨਾ ਚਿਰ। ਇਹ ਆ ਉਹ ਬੇਰੀ, ਪੁਰਾਤਨ ਬੇਰੀ ਗੁਰੂ ਜੀ ਦੇ ਵੇਲੇ ਦੀ, ਤੇ ਇਸੇ ਬੇਰੀ ਤੋਂ ਨਾਂ ਪਿਆ ਇਸ ਗੁਰਦੁਆਰਾ ਸਾਹਿਬ ਦਾ Gurdwara ber sahib. ਇਸ ਬੇਰੀ ਦੇ ਇੱਕ ਪਰਲੇ ਪਾਸੇ ਦੀ ਯਾਨੀ ਕਿ ਮੇਨ ਬਿਲਡਿੰਗ ਹੈ, ਉੱਤੇ ਗੁਰਦੁਆਰਾ ਸਾਹਿਬ ਉੱਧਰ, ਤੇ ਇੱਧਰ ਸੱਜੇ ਪਾਸੇ ਭੋਰਾ ਸਾਹਿਬ ਆਪਾਂ ਜਾ ਰਹੇ ਹਾਂ। ਇਸ ਭੋਰਾ ਸਾਹਿਬ ਦੇ ਅੰਦਰ ਗੁਰੂ ਜੀ ਰੋਜ਼ਾਨਾ ਕਹਿੰਦੇ ਭਗਤੀ ਲਈ ਬੈਠਦੇ ਸਨ ਤੇ ਤਪ ਸਥਾਨ ਦੀ ਜਿਹੜੀ ਨਿਸ਼ਾਨੀ ਹੈ ਇੱਕ ਥੜਾ ਦਮਦਮਾ, ਉਹ ਵੀ ਕਹਿੰਦੇ ਇੱਥੇ ਹਲੇ ਯਾਨੀ ਕਿ ਰੱਖਿਆ। ਸਾਹਮਣੇ ਵੇਖੋ ਆਹ ਹਰੀ ਚਾਦਰ ਦੇ ਜੋ ਨਾਲ ਜੋ ਕਵਰ ਹੈ, ਇਹ ਉਹ ਥੜਾ ਜਿੱਥੇ ਗੁਰੂ ਨਾਨਕ ਦੇਵ ਜੀ ਬੈਠ ਕੇ ਭਗਤੀ ਕਰਿਆ ਕਰਦੇ ਸੀ।
ਉੱਥੋਂ ਬਾਹਰ ਆ ਕੇ ਹੁਣ ਆਪਾਂ ਇੱਧਰ ਆ ਗਏ ਹਾਂ, ਗੁਰਦੁਆਰਾ ਸਾਹਿਬ ਦੀ ਮੇਨ ਬਿਲਡਿੰਗ ਹੈ, Gurdwara ber sahib. ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਅਤੇ ਮੱਸਿਆ ਨੂੰ ਇੱਥੇ ਕਹਿੰਦੇ ਕਿ ਸ਼ਰਧਾਲੂ ਜ਼ਿਆਦਾ ਆਉਂਦੇ ਨੇ ਦਰਸ਼ਨ ਕਰਨ ਦੇ ਲਈ। ਇੱਥੇ ਹੁਣ ਮੱਥਾ ਟੇਕਣ ਤੋਂ ਬਾਅਦ ਅੱਗੇ ਆਪਾਂ ਜਾਵਾਂਗੇ Gurdwara hat sahib.
ਫਿਰ ਆਪਣੀ ਗੱਡੀ ਚੱਕ ਕੇ ਹੁਣ Gurdwara hat sahib ਜਾਂਦੇ ਹਾਂ ਆਪਾਂ।
ਇੱਥੋਂ ਕੋਈ ਪੌਣਾ ਕੁ ਕਿਲੋਮੀਟਰ ਇੱਧਰਲੇ ਪਾਸੇ ਆਪਾਂ ਆਏ ਸਾਂ ਸ਼ਹਿਰ ਦੇ ਵਿੱਚੋਂ। ਇਹ ਤੁਸੀਂ ਬਿਲਕੁਲ ਰੋਡ ਦੇ ਉੱਪਰ ਵੇਖ ਰਹੇ ਹੋ ਗੁਰਦੁਆਰਾ ਸ਼੍ਰੀ hat sahib. ਮਤਲਬ ਨਾਮ ਤੋਂ ਹੀ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਇੱਥੇ ਉਹ ਪੁਰਾਤਨ ਵੱਟੇ ਪਏ ਨੇ। ਇੱਥੇ ਵੇਖ ਲਓ ਗੁਰੂ ਜੀ ਉਹ ਯਾਨੀ ਕਿ ਨੌਕਰੀ ਕਰਦੇ ਸੀ ਦੌਲਤ ਖਾਂ ਦੇ ਮੋਦੀ ਖਾਨੇ ਦੇ ਵਿੱਚ। ਅਤੇ ਇਹ ਸਾਰਾ ਇਤਿਹਾਸ ਲਿਖਿਆ, ਤੁਸੀਂ ਪੌਜ਼ ਕਰਕੇ ਪੜ੍ਹ ਵੀ ਸਕਦੇ ਹੋ। ਅਤੇ ਇੱਥੇ ਵੀ ਯਾਨੀ ਅੱਸੂ ਦੀ ਮੱਸਿਆ 'ਤੇ ਕਹਿੰਦੇ ਸਾਲਾਨਾ ਜੋੜ ਮੇਲਾ ਲੱਗਦਾ। ਇਹ ਉਹ ਪੁਰਾਤਨ ਵੱਟੇ ਨੇ ਜਿਨ੍ਹਾਂ ਦੇ ਨਾਲ ਗੁਰੂ ਜੀ ਤੇਰ੍ਹਾਂ ਤੇਰ੍ਹਾਂ ਤੋਲਿਆ ਕਰਦੇ ਸੀ, ਅਜੇ ਤੱਕ ਸਾਂਭ ਕੇ ਰੱਖੇ ਹੋਏ ਨੇ। ਅਤੇ ਅੱਗੇ ਤੁਹਾਨੂੰ ਉਹ ਵਾਲੀ ਸਾਖੀ ਵੀ ਦੱਸਾਂਗੇ ਕਿ ਜਦੋਂ ਸ਼ਿਕਾਇਤ ਹੋਈ ਵੀ ਇਹ ਤੇ ਮੋਦੀ ਖਾਨੇ ਲੁਟਾ ਰਹੇ ਨੇ ਜੀ, ਅਤੇ ਜਦੋਂ ਹਿਸਾਬ ਹੋਇਆ ਤਾਂ ਸਾਰਾ ਠੀਕ ਨਿਕਲਿਆ। ਉਸ ਤੋਂ ਬਾਅਦ ਆਪਾਂ ਅੱਗੇ ਜਾਵਾਂਗੇ। ਇਹ ਵੇਖ ਲਓ ਇੱਕ ਗੁਰਦੁਆਰਾ ਬੇਬੇ ਨਾਨਕੀ ਜੀ, ਇਹ ਬੇਬੇ ਨਾਨਕੀ ਜੀ ਦਾ ਘਰ ਹੁੰਦਾ ਸੀ, ਵੇਖ ਲਓ। ਇੱਥੇ ਬਾਬਾ ਜੀ ਆਏ ਸੀ ਨੌਕਰੀ ਕਰਨ। ਉਸ ਤੋਂ ਬਾਅਦ ਅਗਲਾ ਗੁਰਦੁਆਰਾ ਹੈਗਾ ਗੁਰਦੁਆਰਾ ਸ੍ਰੀ ਕੋਠੜੀ ਸਾਹਿਬ। ਇਹ ਵੀ ਛੋਟਾ ਜਿਹਾ ਸਥਾਨ ਇੱਥੇ ਬਣਿਆ ਹੋਇਆ, ਲੇਕਿਨ ਬਹੁਤ ਵੱਡੀ ਘਟਨਾ ਜੁੜੀ ਏ। ਜਦੋਂ ਗੁਰਦੁਆਰਾ hat sahib ਤੋਂ ਆਪਾਂ ਆਏ ਨਾ, ਅਤੇ ਉੱਥੇ ਜਦੋਂ ਤੇਰ੍ਹਾਂ ਤੇਰ੍ਹਾਂ ਤੋਲਦੇ ਸੀ ਗੁਰੂ ਜੀ, ਅਤੇ ਉਹ ਕਹਿੰਦੇ ਕਿ ਕਿਸੇ ਨੇ ਸ਼ਿਕਾਇਤ ਕਰਤੀ ਵੀ ਇਹ ਤਾਂ ਇੱਦਾਂ ਹੀ ਤੋਲੀ ਜਾ ਰਹੇ ਨੇ ਅੱਖਾਂ ਬੰਦ ਕਰਕੇ। ਅਤੇ ਉਹ ਸ਼ਿਕਾਇਤ ਕਰਨ ਤੋਂ ਬਾਅਦ ਇਹ ਉਹ ਜਗ੍ਹਾ ਜਿੱਥੇ ਫਿਰ ਬੈਠ ਕੇ ਵਹੀ ਖਾਤਾ ਚੁੱਕ ਕੇ ਅਤੇ ਹਿਸਾਬ ਕਿਤਾਬ ਕੀਤਾ ਗਿਆ ਸੀ। ਅਤੇ ਕਹਿੰਦੇ ਕਿ ਹਿਸਾਬ ਪੂਰੇ ਦੀ ਗੱਲ ਤਾਂ ਦੂਰ, ਵੀ ਪੈਸੇ ਯਾਨੀ ਕਿ ਵੱਧ ਨਿਕਲੇ ਸੀ। ਉਸ ਤੋਂ ਬਾਅਦ ਆਪਾਂ ਆਏ ਹਾਂ ਹੁਣ ਗੁਰਦੁਆਰਾ ਗੁਰੂ ਕਾ ਬਾਗ। ਇਹ ਉਹ ਗੁਰਦੁਆਰਾ ਹੈ ਜਿੱਥੇ ਗੁਰੂ ਜੀ ਦੇ ਦੋਨੇ ਸਪੁੱਤਰ ਬਾਬਾ ਸ਼੍ਰੀ ਚੰਦ ਜੀ ਅਤੇ ਬਾਬਾ ਲਖਮੀ ਦਾਸ ਜੀ, ਉਹਨਾਂ ਦਾ ਜਨਮ ਹੋਇਆ ਸੀ ਇੱਥੇ। ਕਿਉਂਕਿ ਵਿਆਹ ਤੋਂ ਬਾਅਦ ਗੁਰੂ ਜੀ ਆਪਣੇ ਪਰਿਵਾਰ ਨਾਲ ਇੱਥੇ ਰਹਿੰਦੇ ਸੀ ਅਤੇ ਪਰਿਵਾਰ ਵਧਿਆ ਫੁੱਲਿਆ, ਇਸ ਕਰਕੇ ਇਸ ਨੂੰ ਗੁਰੂ ਕਾ ਬਾਗ ਕਹਿੰਦੇ ਨੇ। ਇਹ ਉਸ ਸਮੇਂ ਦਾ ਖੂਹ ਵੀ ਹੈ, ਵਿੱਚ ਇੱਕ ਯਾਨੀ ਕਿ ਨਲਕੇ ਰੂਪੀ ਉਹ ਲਾਇਆ ਹੋਇਆ, ਚੱਲਦਾ ਵੀ ਹੈ। ਇੱਧਰ ਯਾਨੀ ਕਿ ਜਲ ਛਕਣ ਦੇ ਲਈ ਕਹਿ ਲਓ ਜਿਵੇਂ, ਉਸ ਸਮੇਂ ਦਾ ਪੁਰਾਤਨ ਖੂਹ ਹੈ। ਮਤਲਬ ਮੈਨੂੰ ਨਾ ਕਿੰਨੇ ਚਿਰਾਂ ਦਾ ਇਹ ਫੀਲ ਹੋਈ ਹੈ ਕਿ ਜਿਵੇਂ ਇੱਦਾਂ ਕਹਿ ਲਈਏ ਕਿ ਬਾਬੇ ਨਾਨਕ ਦੇ ਘਰ ਆਏ ਹਾਂ ਆਪਾਂ। Sultanpur lodhi ਬਾਬੇ ਨਾਨਕ ਦੇ ਨਾਲ ਚੌਦਾਂ ਪੰਦਰਾਂ ਸਾਲ ਦੀਆਂ ਯਾਦਾਂ ਜੁੜੀਆਂ ਨੇ ਇੱਥੋਂ ਦੀਆਂ, ਇੰਨਾ 'ਚ ਸਮਾਂ ਇੱਥੇ ਰਹੇ ਸੀ ਗੁਰੂ ਜੀ।
ਅਜੇ ਤੇ ਆਪਾਂ ਉੱਥੇ ਜਾਣਾ ਜਿੱਥੇ ਮੂਲ ਮੰਤਰ ਦਾ ਉਚਾਰਨ ਕੀਤਾ ਗੁਰੂ ਜੀ ਨੇ। ਵੇਈ ਨਦੀ ਵਾਲੀ ਸਟੋਰੀ ਆ, ਪਹੁੰਚ ਗਏ ਆਪਾਂ ਉੱਥੇ। ਇਹ ਗੁਰਦੁਆਰਾ ਹੈਗਾ ਗੁਰਦੁਆਰਾ ਸੰਤ ਘਾਟ, ਜਿਹੜਾ ਆਪਾਂ ਪਹਿਲਾਂ ਵੇਖਿਆ ਨਾ Gurdwara ber sahib, ਉੱਥੋਂ ਯਾਨੀ ਕਿ ਕਹਿੰਦੇ ਵੇਈ ਨਦੀ ਦੇ ਵਿੱਚ ਗਏ ਸੀ ਤੇ ਬਹੱਤਰ ਘੰਟਿਆਂ ਬਾਅਦ ਇਸ ਜਗ੍ਹਾ ਤੋਂ ਫਿਰ ਗੁਰੂ ਜੀ ਬਾਹਰ ਆਏ ਸੀ ਤੇ ਇੱਥੇ ਆ ਕੇ ਉਹਨਾਂ ਨੇ ਯਾਨੀ ਕਿ ਮੂਲ ਮੰਤਰ ਸਾਹਿਬ ਦਾ ਉਚਾਰਨ ਕੀਤਾ ਸੀ। ਗੁਰਦੁਆਰਾ ਸੰਤ ਘਾਟ ਤਿੰਨ ਦਿਨ ਅਲੋਪ ਰਹਿਣ ਤੋਂ ਬਾਅਦ ਇੱਥੋਂ ਯਾਨੀ ਕਿ ਉਹ ਪ੍ਰਗਟ ਹੋਏ ਸੀ। ਸਾਖੀਆਂ, ਕਹਾਣੀਆਂ, ਇਤਿਹਾਸ, ਕਈ ਤਰ੍ਹਾਂ ਦੇ ਤੱਥ ਇਕੱਠੇ ਹੋ ਜਾਂਦੇ ਨੇ। ਅੱਜ ਕੱਲ੍ਹ ਹੋਰ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਚਲੋ ਲੇਕਿਨ ਜਿਹੜੀ ਗੱਲ ਸਾਡੇ ਜ਼ਿਹਨ 'ਚ ਵਸੀ ਹੈ, ਬਚਪਨ ਤੋਂ ਪੜ੍ਹਦੇ ਆਏ ਹਾਂ। ਆਹ ਵੇਖੋ ਸਾਹਮਣੇ ਨਾ ਉਹ ਪੰਕਤੀਆਂ ਨੇ ਜਿੱਥੋਂ ਕਹਿ ਲਓ ਕਿ ਸਾਡਾ ਇੱਕ ਸਿੱਖੀ ਦਾ ਮੁੱਢ ਵੱਜਦਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਤੇ ਗੁਰਦੁਆਰਾ ਸਾਹਿਬ ਤੋਂ ਸਾਈਡ ਤੇ ਨਾਲ ਪਿਛਲੇ ਪਾਸੇ ਇਹ ਉਹ ਹੈ ਯਾਨੀ ਕਿ ਵੇਈ ਨਦੀ। ਬਹੁਤ ਯਾਨੀ ਕਿ ਪਹਿਲਾਂ ਇੱਦਾਂ ਦੀ ਨਹੀਂ ਸੀ ਹੁੰਦੀ ਇਹ ਇਹ ਯਾਨੀ ਕਿ ਸੰਤ ਸੀਚੇਵਾਲ ਜੀ ਦੇ ਯਤਨਾਂ ਕਰਕੇ ਇਹ ਹੁਣ ਸਾਫ਼ ਹੋ ਗਈ ਹੈ ਨਦੀ ਬਹੁਤ ਜ਼ਿਆਦੀ। ਤੁਹਾਨੂੰ ਪਤਾ ਹੀ ਹੈ ਸਾਰਾ ਕੁਝ ਇੱਥੇ ਉਹਨਾਂ ਦਾ ਯਾਨੀ ਕਿ ਬਣਿਆ ਹੋਇਆ ਸਥਾਨ ਵੀ। ਬਹੁਤ ਸੋਹਣੀ ਤੇ ਰਮਣੀਕ ਜਗ੍ਹਾ, ਮੈਂ ਸ਼ਾਂਤੀ।
ਸ਼ੁਕਰ ਹੈ, thank you ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਚੰਗਾ ਜੀ।
ਇਹ ਇੱਥੇ ਇੱਕ ਮਿੱਤਰ ਪਿਆਰਾ ਮਿਲ ਗਿਆ ਸੀ, ਨਾਲ ਮਾਤਾ ਜੀ ਸੀ। ਇੱਥੋਂ ਫੇਰ ਹੁਣ ਸਾਰੇ ਗੁਰਦੁਆਰਾ ਸਾਹਿਬ ਵੇਖ ਕੇ Gurdwara ber sahib ਜਾਣ ਦੀ ਤਿਆਰੀ ਹੈ। ਵੇਈ ਨਦੀ ਦੇ ਕੰਢੇ ਕੰਢੇ ਮੋਟਰਸਾਈਕਲ ਚਲਾਉਣ ਦਾ ਹੀ ਵੱਖਰਾ ਹੀ ਇੱਕ ਸਬੱਬ ਮਿਲਿਆ, ਮੈਂ ਤੇ ਇਹ ਕਵਾਂਗਾ।
ਲੋ ਜੀ, Sultanpur lodhi ਤੋਂ ਹੁਣ ਆਪਣਾ ਅਗਲਾ ਜਿਹੜਾ ਪੜਾਅ ਏ ਉਹ ਜਲੰਧਰ ਲੱਗਣਾ ਜਾ ਕੇ, ਤੇ ਵੇਹਨੇ ਇਧਰੋਂ ਵਾਪਸ ਕਪੂਰਥਲੇ ਵੱਲੋਂ ਜਾਈਏ ਜਾਂ ਫਿਰ ਅੱਗੇ ਨਕੋਦਰ ਆਏਗਾ। ਨਕੋਦਰ ਵਾਲੇ ਪਾਸਿਓਂ ਕੋਈ ਨਵਾਂ ਰੂਟ ਵੇਖ ਲੈਂਦੇ ਆ ਤੇ ਜਲੰਧਰ ਆਪਾਂ ਹੁਣ ਮਿਲਦੇ ਆ। ਰਾਹ 'ਚ ਵੇਖਦੇ ਹਾਂ ਹੋਰ ਕੀ ਕੀ ਮਿਲਦਾ।